ਸੋ ਪਰਮਾਤਮਾ ਦੀ ਕਰਨੀ, ਉਹਦੀ ਖੇਲ ਨਹੀਂ ਰੁਕਣੀ। ਰਾਤ ਤਰੀਕ ਤੁਹਾਨੂੰ ਦੇ ਦਿੱਤੀ ਗਈ ਆ। ਜਿਹੜਾ ਸਾਲ ਦਾ ਟਾਈਮ ਆ, ਇਹ ਐਗਜ਼ੈਕਟ ਪੰਦਰਾਂ ਦਿਨ ਪਹਿਲੋਂ ਦਿੱਤਾ ਜਾਵੇ। ਬਾਣੀ 'ਚ ਦਿੱਤਾ ਨਾ ਕਿ ਪੰਦਰਾਂ ਦਿਨ ਪਹਿਲੋਂ ਮੈਂ ਤੁਹਾਨੂੰ ਆਵਾਜ਼ ਦਵਾਂਗਾ।
ਬਾਈ ਕਮਾਲ ਹੈ ਹੱਦ।
ਗ੍ਰੰਥ ਤਾਂ ਮੈਂ ਨਹੀਂ ਪੜ੍ਹਦਾ, ਬਾਣੀ ਨਹੀਂ ਪੜ੍ਹਦਾ ਮੈਂ, ਲੇਕਿਨ ਜੋ ਬਾਣੀ 'ਚ ਲਿਖਿਆ ਉਹ ਤੁਹਾਨੂੰ ਥੋੜ੍ਹਾ ਥੋੜ੍ਹਾ ਦੱਸਦਾ ਰਹਿੰਦਾ। ਪੰਦਰਾਂ ਦਿਨ ਪਹਿਲੋਂ ਤੁਹਾਨੂੰ ਸੋਝੀ ਦੇ ਦਿੱਤੀ ਜਾਊ ਔਰ ਪਰਮੇਸ਼ਰ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚੋਂ ਨਿਕਲਣ ਵਾਸਤੇ ਇਸ਼ਾਰੇ ਦਊਗਾ ਵੀ ਛੱਡ ਦਿਓ।
ਸੋ
ਔਰ ਜਿਹੜੇ ਬਾਹਰਲੇ ਮੁਲਕਾਂ 'ਚ ਵਸੇ ਆ, ਇਸ਼ਾਰੇ ਉਹਨਾਂ ਨੂੰ ਵੀ ਮਿਲਣੇ ਆ, ਲੇਕਿਨ ਉਹਨਾਂ ਕੋਲੋਂ ਘਰ-ਬਾਰ ਛੱਡਿਆ
ਨਹੀਂ ਜਾਣਾ।
ਉਹ ਕਾਹਦੇ 'ਚ ਮਾਰੇ ਜਾਣੇ? ਮੋਹ ਦੇ ਵਿੱਚ ਮਾਰੇ ਜਾਣੇ।
ਮੌਜ।
ਮੋਹ ਦਾ ਤੇ ਪਰਮੇਸ਼ਰ ਦਾ
ਕੋਈ ਮਿਲੇ
ਕੋਈ ਰਾਬਤਾ ਹੈਗਾ?
ਨਹੀਂ।
ਨਹੀਂ ਹੈਗਾ। ਔਰ ਪਰਮੇਸ਼ਰ ਨੇ ਤੁਹਾਨੂੰ ਰੱਖੂਗਾ ਤਾਂ ਜ਼ਰੂਰ, ਲੇਕਿਨ ਹਾਲਾਤ ਸੰਸਾਰ ਦੇ ਇਹੋ ਜਿਹੇ ਹੋ ਜਾਣੇ ਆ ਕਿ ਪ੍ਰਾਣੀ ਨਿਹੱਥੇ ਹੋ ਜਾਣ।
ਕਿਰਪਾ ਹੀ ਰੱਖੋ।
ਟੈਕਨੋਲੋਜੀ ਜਿਹੜੀ ਆ
ਖਤਮ।
ਜ਼ੀਰੋ।
ਜ਼ੀਰੋ।
ਟੈਕਨੋਲੋਜੀ ਟੈਕਨੋਲੋਜੀ ਕੀ ਹੋ ਜਾਣੀ ਆ?
ਜ਼ੀਰੋ।